A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ Post Office Kurali ਦੇ ਜੋ ਸੀਨੀਅਰ ਆਫੀਸਰ ਨੇ ਮੈਡਮ ਸ਼ਾਲੂ ਜੀ, ਉਹਨਾਂ ਦੇ ਦੁਆਰਾ ਪਰਸ਼ੂਰਾਮ ਮੰਦਿਰ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ, ਜੋ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ SSP, ਜੋ ਕਿ Senior Superintendent Post Office Balvir sir, ਸੋ ਉਹ ਇੱਥੇ ਪਹੁੰਚੇ ਅਤੇ ਇੱਥੇ ਕੁਛ ਉਹਨਾਂ ਨੇ ਇਨਾਮ ਵੰਡ ਸਮਾਰੋਹ ਕੀਤਾ ਗਿਆ ਉਹਨਾਂ ਦੇ ਦੁਆਰਾ ਅਤੇ ਉਹਨਾਂ ਨੇ ਪੋਸਟ ਆਫਿਸ ਦੇ ਬਾਰੇ ਜਾਣਕਾਰੀ ਵੀ ਦਿੱਤੀ। ਤੇ ਆਓ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਇਹਨਾਂ ਦਾ ਇੱਥੇ ਪਹੁੰਚਣ ਦੇ ਕੈਂਪ ਦਾ ਸਰ ਅਸੀਂ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਜੀ। ਸਭ ਦਾ welcome ਇਸ ਕੈਂਪ 'ਚ, ਜੀ ਆਇਆਂ ਨੂੰ ਜੀ। ਤੇ ਬਾਕੀ ਸਾਡੇ ਇੱਥੇ ਪਹੁੰਚੇ ਸ਼ਹਿਰ ਦੇ ਨਾਗਰਿਕ ਸਾਹਿਬਾਨ, ਉਹਨਾਂ ਦਾ ਬੜਾ ਧੰਨਵਾਦ ਆ। BPM ਸਾਹਿਬਾਨ ਬੈਠੇ ਨੇ ਤੇ ਉਹਦੇ ਤਹਿਤ ਅਸੀਂ ਅਲੱਗ-ਅਲੱਗ ਸਕੀਮਾਂ ਤਹਿਤ ਕੈਂਪ ਲਗਾਇਆ ਹੋਇਆ ਜੀ, ਆਧਾਰ ਵਾਲਾ ਤੇ ਅਪਡੇਸ਼ਨ ਦਾ ਵੀ ਚੱਲਦਾ। ਤੇ ਜਿਨ੍ਹਾਂ ਨੇ ਕੁਛ ਮੈਡਮ ਕੋਲ ਲਿਸਟ ਬਣਾਈ ਆ, ਜਿਨ੍ਹਾਂ ਦੇ ਇੱਕ ਇੱਕ ਸੁਕੰਨਿਆ ਸਮਰਿੱਧੀ ਦੇ ਅਕਾਊਂਟ ਖੋਲ੍ਹੇ ਨੇ, ਅਸੀਂ PPF ਖੋਲ੍ਹੇ ਨੇ ਔਰ RD ਦੇ ਅਕਾਊਂਟ ਖੋਲ੍ਹੇ ਨੇ ਤੇ ਸਾਡੇ ਮੈਮ ਪ੍ਰਾਈਜ਼ ਡਿਸਟ੍ਰੀਬਿਊਟ ਕਰਨਗੇ। ਉਸ ਤੋਂ ਪਹਿਲਾਂ ਮੈਡਮ ਜੀ ਦੱਸਣਗੇ, ਮੈਂ ਦੱਸੋ ਥੋੜ੍ਹਾ।
जैसे हम कुराली में करते तो काम हम रोज़ है, कभी कभी एक बूस्टअप चाहिए होता है, तो उसके लिए हम कैंप्स ऑर्गेनाइज करते हैं। ऐसे हमारा और जितना हमारा यहाँ का लोकल रहते हैं जो लोग हैं, हमारे नागरिक हैं, तो हमारा उनसे एक कंटैक्ट बना रहता है। तो उसी के तहत हमने कैंप लगाया है कुराली में 15 तारीख को आज। तो उसमें हमने काफ़ी अकाउंट्स खोले हैं, कुछ सुकन्या के अकाउंट्स हैं, PPF है और एक हमारा इंडियन पोस्ट का चलता है, फॉरेन बुकिंग आर्टिकल्स को हम प्रमोट कर रहे हैं, ठीक है। और हमारी सबसे रीज़नेबल सर्विसेज है जो हम प्रोवाइड करती है। तो जो हमारे रेगुलर कस्टमर्स हैं, हम उनको भी प्राइस दे रहे हैं आज, जिनका हमारे पे ट्रस्ट है कि उनके आर्टिकल्स हम बिल्कुल ठीक खुद पैक करके भिजवा रहे हैं। तो बस उन्हीं को ऑनर करने के लिए आज हमने छोटा सा कैंप ऑर्गेनाइज किया है। और हमारे AD sir आए हैं, बलबीर सर आए हैं, जिनको मैं बहुत, जिस दिन मैंने ज्वाइन किया ये डिपार्टमेंट तब से जानती हूँ, मेरी ज्वाइनिंग इनके पास हुई है। तो शुरू करते हैं।
Young blood.
Young blood.
ਮਿਹਨਤ ਕਰਦੇ ਨੇ, ਅੱਜ ਵੀ ਦੇਖ ਰਹੀ ਆ, ਤਾਂ ਮੈਂ ਸਭ ਨੂੰ ਰਿਕੁਐਸਟ ਕਰੂੰਗਾ ਮੈਡਮ
ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਜੀ, ਥੋੜ੍ਹੀ ਜੀ ਆਪਣੇ ਬਾਰੇ ਜਾਣਕਾਰੀ ਦਿਓ।
ਜੀ, ਮੇਰਾ ਨਾਮ ਬਲਬੀਰ ਸਿੰਘ ਹੈ। ਮੈਂ Assistant Director Staff, Office of Chief Post Master General, Punjab Circle 'ਚ ਕਾਰਜਰਤ ਹੈ। ਅੱਜ ਮੈਨੂੰ ਇੱਥੇ ਇਨਵਾਈਟ ਕੀਤਾ ਸੀਗਾ, ਇਹਨਾਂ ਨੇ ਕੈਂਪ ਲਗਾਇਆ ਔਰ ਕੈਂਪ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਸ ਤਰ੍ਹਾਂ ਦਾ ਇੱਥੇ ਪਬਲਿਕ ਦਾ ਹੁੰਗਾਰਾ ਮਿਲਿਆ ਔਰ ਜਿਸ ਤਰ੍ਹਾਂ ਦਾ ਇੱਥੇ ਕੰਮ ਹੈ, ਉਹ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਪੋਸਟ ਆਫਿਸ ਜਿਹੜਾ ਕੁਰਾਲੀ ਹੈ, ਬਹੁਤ ਅੱਛਾ ਸਰਵ ਕਰ ਰਿਹਾ। ਅੱਜ ਇਸ ਕੈਂਪ ਦੇ ਵਿੱਚ ਕਈ ਸਾਡੇ ਬ੍ਰਾਂਚ ਪੋਸਟ ਮਾਸਟਰਸ ਵੀ ਆਏ ਨੇ ਔਰ ਉਹਨਾਂ ਦਾ ਵੀ ਮੈਨੂੰ ਬਹੁਤ ਅੱਛਾ ਰੁਝਾਨ ਲੱਗਿਆ ਕਿ ਉਹ ਇੰਟਰਸਟਿਡ ਨੇ ਸੇਵਾ ਕਰਨ ਦੇ ਵਿੱਚ, ਸੇਵਾ ਭਾਵ ਲੈ ਕੇ ਆਏ ਨੇ ਔਰ ਆਪਣੇ ਆਪਣੇ ਪੋਸਟ ਆਫਿਸ ਨੂੰ ਹੋਰ ਗਰੋਥ ਦੇ ਰਹੇ ਨੇ, ਪਬਲਿਕ ਦੀ ਸੇਵਾ ਕਰ ਰਹੇ ਨੇ, ਦਿਨ ਰਾਤ ਲੱਗੇ ਨੇ, ਅੱਛਾ ਲੱਗ ਰਿਹਾ। ਇੰਟਰਨੈਸ਼ਨਲ ਪਾਰਸਲ ਵਾਸਤੇ ਵੀ ਇੱਥੇ ਇੱਕ ਰੈਗੂਲਰ ਕਸਟਮਰ ਮੈਨੂੰ ਮਿਲਿਆ ਅਤੇ ਉਹ ਵੀ ਬਹੁਤ ਅੱਛਾ ਲੱਗਿਆ ਕਿ ਇੱਥੇ ਕੁਰਾਲੀ ਦੇ ਵਿੱਚ ਵੀ ਜਿਹੜੇ ਫੋਰਨ ਦੇ ਪਾਰਸਲਸ ਨੇ, ਉਹ ਇੱਥੇ ਬੁੱਕ ਹੋ ਰਹੇ ਨੇ, ਪੋਸਟ ਆਫਿਸ ਦੇ ਥਰੂ ਜਾ ਰਹੇ ਨੇ। ਔਰ ਅਸੀਂ ਇਹਨਾਂ ਨੂੰ ਜਿਸ ਤਰ੍ਹਾਂ ਸੇਵਾ ਕਰ ਰਿਹਾ ਕੁਰਾਲੀ ਦਾ ਸਾਰਾ ਸਟਾਫ, ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਅਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਸ ਤਰ੍ਹਾਂ ਇਹ ਮੈਡਮ, ਜਿਸ ਤਰ੍ਹਾਂ ਸਾਡੇ ਸ਼ਾਲੂ ਮੈਡਮ ਇੱਥੇ SPM ਨੇ ਲੱਗੇ ਨੇ, ਇਹਨਾਂ ਦੀ ਛਤਰ ਛਾਇਆ 'ਚ ਜਿਹੜਾ ਡਿਵੈਲਪ ਹੋ ਰਿਹਾ ਹੈ, ਬਹੁਤ ਅੱਛਾ ਲੱਗਦਾ ਹੈ ਕਿ ਮਹਿਕਮੇ ਨੂੰ ਇੱਕ ਇਹਨਾਂ ਨੇ ਸਾਂਭਿਆ ਹੋਇਆ ਅਤੇ ਅੱਗੇ ਗਰੋ ਕਰ ਰਹੇ ਨੇ।
ਸੰਦੇਸ਼ ਦਊਂਗੇ ਪਬਲਿਕ ਨੂੰ ਆਪਣੇ, ਮਤਲਬ ਕਿ ਇਸ?
ਮੈਂ ਇਸ ਮੌਕੇ 'ਤੇ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਸੈਂਟਰ ਗੌਰਮੈਂਟ ਦਾ ਰੁਝਾਨ ਹੈ, ਉਹ ਪੋਸਟ ਆਫਿਸ ਵੱਲ ਬਹੁਤ ਵੱਧ ਗਿਆ ਹੈ। ਤੁਸੀਂ ਹੁਣੇ ਪਿੱਛੇ ਦੇਖਿਆ ਹੋਣਾ ਕਿ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਨੇ ਪੋਸਟ ਆਫਿਸ ਦਾ ਜ਼ਿਕਰ ਕੀਤਾ ਸੀਗਾ ਇਸ ਬਜਟ ਦੇ ਵਿੱਚ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਲੋਜਿਸਟਿਕਸ ਵਾਸਤੇ ਹੋਰ ਅੱਗੇ ਕਰਾਂਗੇ ਤੇ ਸਾਡੇ ਜਿਹੜੇ ਆਨਰੇਬਲ ਮਿਨਿਸਟਰ ਸਿੰਧੀਆ ਸਾਹਿਬ ਨੇ ਵੀ ਕਿਹਾ ਕਿ ਅਸੀਂ ਇਹਨੂੰ ਪ੍ਰੋਫਿਟ ਸੈਂਟਰਸ ਬਣਾਵਾਂਗੇ ਔਰ ਦੇਸ਼ ਨੂੰ ਅਸੀਂ ਹੋਰ ਅੱਗੇ ਗਰੋ ਕਰਾਂਗੇ ਤਾਂ ਕਿ ਜਿਹੜੀ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਨੇ, ਉਹ ਇਸ ਡਾਕਖਾਨੇ ਤੋਂ ਸਾਰਿਆਂ ਨੂੰ ਅਸੀਂ ਸਰਵ ਕਰ ਸਕੀਏ ਹੋਰ ਬਿਹਤਰ ਤਰੀਕੇ ਨਾਲ, ਹੋਰ ਆਪਣੇ ਆਪ ਨੂੰ ਅਪਗ੍ਰੇਡ ਕਰਕੇ ਅਸੀਂ ਬੈਟਰ ਇਹਨਾਂ ਨੂੰ ਸਰਵਿਸਿਜ਼ ਦੇ ਸਕੀਏ। ਮੈਂ ਬਸ ਇਹੀ ਕਹਾਂਗਾ ਕਿ ਸਾਰਿਆਂ ਨੂੰ ਅਪੀਲ ਇਹੀ ਹੈ ਕਿ ਪੋਸਟ ਆਫਿਸ ਨਾਲ ਜੁੜੋ। ਪੋਸਟ ਆਫਿਸ 'ਚ ਤੁਹਾਨੂੰ ਬਹੁਤ ਅੱਛੀ ਅੱਛੀ ਸਕੀਮਾਂ ਦੇਖਣ ਨੂੰ ਮਿਲਣਗੀਆਂ ਔਰ ਕੁਰਾਲੀ ਜਿਹੜਾ ਪੋਸਟ ਆਫਿਸ ਹੈ, ਬਹੁਤ ਬੈਟਰ ਸਰਵਿਸ ਦੇ ਰਿਹਾ ਹੈ ਔਰ ਤੁਸੀਂ ਦੇਖੋ ਖਿਲੇ ਚਿਹਰੇ ਨਾਲ ਇਹ ਕੰਮ ਕਰ ਰਿਹਾ। ਹੁਣ ਤੁਸੀਂ ਇਹਨਾਂ ਨਾਲ ਜੁੜੋ ਤੇ ਆਪਣੇ ਆਪਣਾ ਜਿਹੜਾ ਵੀ ਕੋਈ ਸੇਵਾਵਾਂ ਲੈਣੇ ਤੁਸੀਂ ਲੈ ਸਕਦੇ ਹੋ। Thank you ਜੀ।
ਸਤਿ ਸ਼੍ਰੀ ਅਕਾਲ।
ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਤੁਸੀਂ ਇਸ ਪੋਸਟ ਆਫਿਸ ਦੇ ਹੈੱਡ ਹੋ, ਮਤਲਬ ਕਿ ਤੁਸੀਂ ਇਹ ਫੰਕਸ਼ਨ ਰੱਖਿਆ ਤੇ ਅੱਜ ਸਰ ਨੂੰ ਵੀ ਬੁਲਾਇਆ ਗਿਆ।
ਹਾਂਜੀ ਸਰ, ਫੰਕਸ਼ਨ ਰੱਖਿਆ ਸੀ, ਇਹਨਾਂ ਦੀ ਛਤਰ ਛਾਇਆ 'ਚ ਹੀ ਰੱਖਿਆ ਹੈ। ਬਲਵੀਰ ਸਰ ਹੈਗੇ ਨੇ ਸਾਡੇ ਤੇ ਲੌਂਗ ਟਾਈਮ ਐਸੋਸੀਏਸ਼ਨ ਹੈ ਇਹਨਾਂ ਨਾਲ। ਮੇਰਾ ਪਹਿਲਾ ਦਿਨ ਪੋਸਟ ਆਫਿਸ ਦਾ ਇਹਨਾਂ ਕੋਲ ਜੁਆਇਨਿੰਗ ਹੋਈ ਸੀਗੀ ਤੇ ਉਸ ਦਿਨ ਜਿਹੋ ਜਿਹਾ ਇਹਨਾਂ ਦਾ ਸੀਗਾ ਸੁਭਾਅ, ਸੇਮ ਹੈ। ਖੁਸ਼, ਇਹ ਖੁਸ਼ ਨੇ, ਸਾਡੇ ਆਫਿਸਰ ਸਾਡਾ ਸਾਥ ਦਿੰਦੇ ਨੇ। ਸਾਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ ਕਿ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਸਟਾਫ ਲਈ, ਪਬਲਿਕ ਲਈ, ਕਿ ਕੁਰਾਲੀ ਮੈਂ ਆਰਗੇਨਾਈਜ਼ ਕਰਨਾ ਚਾਹੁੰਦੀ ਸੀ ਕੈਂਪਸ ਵਗੈਰਾ, ਸਾਨੂੰ ਹਮੇਸ਼ਾ ਕਿਹਾ, ਮੈਮ ਤੁਸੀਂ ਕਰੋ, ਅਸੀਂ ਨਾਲ ਖੜ੍ਹੇ ਹਾਂ। ਤੇ ਸਾਡਾ ਸਾਰਿਆਂ ਦਾ ਇਹੀ ਹੈ, ਪੂਰੇ ਡਿਪਾਰਟਮੈਂਟ ਦਾ ਹਮੇਸ਼ਾ ਹੀ ਇਹ ਰਿਹਾ ਹੈ ਕਿ ਅਸੀਂ ਜਿੰਨੀ ਬੈਸਟ ਸਰਵਿਸ ਦੇ ਸਕੀਏ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਕ, ਕਿਉਂਕਿ ਸਾਡਾ ਪਬਲਿਕ ਆਫਿਸ ਹੈ, ਪਬਲਿਕ ਰਿਲੇਸ਼ਨ ਜੇ ਸਾਡੇ ਨਹੀਂ ਚੰਗੇ ਫਿਰ ਕੋਈ ਆਏਗਾ ਨਹੀਂ। ਤੇ ਸਾਡੇ ਕੋਈ ਐਜ਼ ਸੱਚ ਅਸੀਂ ਐਡਵਰਟੀਜ਼ਮੈਂਟਸ ਵੀ ਨਹੀਂ ਕਰਦੇ ਹੈਗੇ ਆ। हमारा वर्ड ऑफ जो होता है ਮਾਊਥ ਟਰੈਵਲ ਕਰਤਾ ਹੈ, ਉਹਦੇ ਅਕੋਰਡਿੰਗ ਹੈ। ਸਾਡਾ ਇੰਟਰਨੈਸ਼ਨਲ ਦਾ ਬਹੁਤ ਵਧੀਆ ਸ਼ੁਰੂ ਹੋਇਆ ਹੋਇਆ ਹੈ। ਸਾਡੀ ਸਰਵਿਸਿਜ਼ ਕਾਊਂਟਰ ਵਾਲਾ ਖੁਸ਼ ਤੁਹਾਨੂੰ ਦੇ ਰਿਹਾ ਸਰਵਿਸਿਜ਼। ਅਸੀਂ ਪੈਕਿੰਗ ਵੀ ਆਪ ਕਰਦੇ ਹਾਂ। ਡਿਪਾਰਟਮੈਂਟ ਨੇ ਇੰਨੀ ਫੈਸਿਲਿਟੀ ਦੇਤੀ ਹੁਣ, ਪੈਕਿੰਗ, ਟਰੈਕਿੰਗ। ਤੁਸੀਂ ਇੱਕ ਵਾਰ ਆਉਣਾ, ਤੁਸੀਂ ਜੇ ਨਹੀਂ ਆ ਸਕਦੇ तब भी ठीक है, आप बताओ, हम कलेक्ट करते हैं घर से। ਇਹ ਸਾਰੀ ਇਨੋਵੇਸ਼ਨ ਸਾਡੇ ਸਰਕਲ ਆਫਿਸ, ਚੀਫ ਆਫਿਸ ਚੋਂ ਹੁੰਦੀਆਂ ਨੇ, ਚੀਫ ਪੋਸਟ ਮਾਸਟਰ ਜਨਰਲ ਤੇ ਸਰ ਬੈਠੇ ਨੇ, ਸਰ ਸਟਾਫ ਦਾ ਧਿਆਨ ਰੱਖਦੇ ਨੇ, ਅਸੀਂ ਤਾਂ ਹੀ ਪਬਲਿਕ ਦਾ ਕੰਮ ਕਰ ਪਾਉਂਦੇ ਹਾਂ।
ਬਿਲਕੁਲ ਜੀ, ਬਿਲਕੁਲ। ਬਹੁਤ ਤਾਰੀਫ ਕਰ ਰਹੇ ਹੈ ਬਲਵੀਰ ਸਰ ਤੁਹਾਡੀ।
ਨਹੀਂ ਸਰ, ਬਸ thank you so much sir. ਨਹੀਂ, ਹਾਂ, thank you, thank you sir, thank you, thank.
ਅੱਛੀ ਗੱਲ, ਸੇਵਾਵਾਂ ਵੀ ਅੱਛੀਆਂ ਨੇ, ਡਾਕ ਵਿਭਾਗ ਇੱਕ ਐਸਾ ਆਰਗੇਨਾਈਜੇਸ਼ਨ ਹੈ ਕਿ ਹਰੇਕ ਆਦਮੀ ਦੇ ਜੀਵਨ ਦੇ ਵਿੱਚ ਜੁੜਿਆ ਹੋਇਆ ਹੈ। ਜਦ ਅਸੀਂ ਨਕਸ਼ਾ ਇੱਕ ਡਿਵੈਲਪ ਕਰਦੇ ਹਾਂ ਭਾਰਤ ਦਾ ਔਰ ਤੁਸੀਂ ਪੈਨ ਲੈ ਕੇ ਕੋਈ ਕਿਸੇ ਪੁਆਇੰਟ ਲਗਾਓ ਤਾਂ ਉਹ ਪੁਆਇੰਟ ਵੀ ਤੁਹਾਨੂੰ ਪਤਾ ਚੱਲੇਗਾ ਵੀ ਇਹਨੂੰ ਵੀ ਕੋਈ ਨਾ ਕੋਈ ਡਾਕਖਾਨਾ ਸਰਵ ਕਰਦਾ। ਆਦਮੀ ਦੇ ਜੀਵਨ ਦੇ ਵਿੱਚ ਜਦ ਬੰਦਾ ਫੜਿਆ ਜਾਵੇ, ਪੁਲਿਸ ਵਾਲੇ ਪੁੱਛਦੇ ਨੇ ਵੀ ਭਾਈ ਕੀ ਨਾਮ ਹੈ, ਸਨ ਆਫ ਕੀ ਹੈ ਤੇ ਡਾਕਖਾਨਾ ਕਿਹੜਾ ਲੱਗਦਾ। ਐਡਰੈਸ ਦੇ ਵਿੱਚ ਵੀ ਤੁਹਾਡੇ ਡਾਕਖਾਨਾ ਜੁੜਿਆ ਹੋਇਆ। ਇਹ ਡਾਕਖਾਨਾ ਇੱਕ ਐਸਾ ਆਰਗੇਨਾਈਜੇਸ਼ਨ ਹੈ ਜਿਹੜੀ ਕਿ ਸਾਡੇ ਰੋਜ਼ਮਰਰਾ ਜੀਵਨ ਦੇ ਵਿੱਚ ਆਉਂਦੀ ਹੈ ਔਰ ਇਹ ਸੈਂਟਰਲ ਗੌਰਮੈਂਟ ਦਾ ਮਹਿਕਮਾ ਜਿਹੜਾ ਕਿ 1,60,65,000 ਬ੍ਰਾਂਚਾਂ ਖੋਲ੍ਹ ਕੇ ਸਰਵ ਕਰ ਰਿਹਾ। ਸਾਡਾ ਜਿਹੜਾ ਕੈਂਪ ਖੋਲ੍ਹਣ ਦਾ ਜਾਂ ਕੈਂਪ ਲਗਾਉਣ ਦਾ ਜਿਹੜਾ ਮਕਸਦ ਹੈ, ਉਹ ਟਵਿਨ ਆਬਜੈਕਟਿਵ ਹੈ। ਇੱਕ ਤਾਂ ਸ਼ੁਕਰਾਨਾ ਕਰਨਾ ਤੁਹਾਡਾ ਕਿ ਤੁਸੀਂ ਸਾਡੇ ਨਾਲ ਜੁੜੇ ਹੋ, ਪੋਸਟ ਆਫਿਸ ਨਾਲ ਜੁੜੇ ਹੋ। ਦੂਜਾ ਸਾਡਾ ਇੱਕ ਇਹ ਵੀ ਮਕਸਦ ਹੈ ਕਿ ਜਿਹੜੀ ਸਕੀਮਸ ਆਉਂਦੀ ਨੇ, ਨਵੀਂ ਸਕੀਮਾਂ ਵੀ ਆਉਂਦੀਆਂ ਨੇ, ਉਹ ਤੁਹਾਡੇ ਤੱਕ ਪਹੁੰਚਾਈ ਜਾਣ, ਹਰ ਸਿਟੀਜ਼ਨ ਤੱਕ ਪਹੁੰਚਾਈ ਜਾਣ, ਉਹ ਫਾਇਦਾ ਲੈ ਸਕੇ। ਸੈਂਟਰਲ ਗੌਰਮੈਂਟ ਦੀ ਕਈ ਸਕੀਮਾਂ ਇੱਦਾਂ ਦੀਆਂ ਹੁੰਦੀਆਂ ਕਿ ਪਬਲਿਕ ਤੱਕ ਉਹਦਾ ਪਹੁੰਚ ਹੀ ਨਹੀਂ ਪਾਉਂਦੀ, ਲੇਕਿਨ ਅਗਰ ਡਾਕਖਾਨੇ ਦੇ ਥਰੂ ਉਹ ਪ੍ਰੋਪਗੇਟ ਕੀਤੀ ਜਾਣ ਤਾਂ ਉਹ, ਕਿਉਂਕਿ ਅਸੀਂ ਹਰ ਘਰ ਦੇ ਦਿਲ ਦੇ ਵਿੱਚ ਹੀ ਵੱਸਦੇ ਹੋ। ਜਿੱਦਾਂ ਮੈਂ ਦੱਸਿਆ, 1,65,000 ਸਾਡੇ ਪੋਸਟ ਆਫਿਸਿਸ ਨੇ ਪੂਰੇ ਭਾਰਤ ਸਰਕਾਰ 'ਚ, ਤੇ ਘੱਟੋ ਘੱਟ ਵੀ 17 ਜਾਂ 18 ਕਿਲੋਮੀਟਰ ਦੇ ਵਿੱਚ ਇੱਕ ਡਾਕਖਾਨਾ ਮਿਲ ਜਾਏਗਾ ਤੁਹਾਨੂੰ। ਹਰ 17 ਕਿਲੋਮੀਟਰ ਤੇ ਇੱਕ ਡਾਕਖਾਨਾ, ਪੋਸਟ ਆਫਿਸ ਮਿਲ ਜਾਏਗਾ, ਚਾਹੇ ਉਹ ਪਿੰਡ 'ਚ ਹੋਏਗਾ, ਚਾਹੇ ਉਹਦੇ 'ਚ ਹੋਏਗਾ। ਤੇ ਇੰਨਾ ਵਾਸਟ ਰੀਚ ਕਰਕੇ ਇਹਦੇ 'ਚ ਅਸੀਂ ਸੈਂਟਰਲ ਗੌਰਮੈਂਟ ਆਪਣੀ ਜਿੰਨੀ ਵੀ ਸਕੀਮਾਂ ਨੇ, ਉਹ ਫਲੋਟ ਕਰਦਾ ਹੈ। ਜਿੰਨੀ ਵੀ ਸੇਵਿੰਗ ਬੈਂਕ ਦੀ ਸਕੀਮ ਨੇ, ਮਿਨਿਸਟਰੀ ਆਫ ਫਾਈਨਾਂਸ the schemes ਨੇ, ਅਸੀਂ ਉਹਨਾਂ ਨੂੰ ਅੱਗੇ ਚਲਾਉਂਦੇ ਨੇ। ਪੋਸਟ ਆਫਿਸ ਦਾ ਕੰਮ ਤਾਂ ਡਾਕ ਲੈਣਾ ਤੇ ਡਾਕ ਡਿਲੀਵਰ ਕਰਨਾ, ਲੇਕਿਨ ਅਸੀਂ ਉਹਨਾਂ ਦੇ ਬਿਹਾਫ 'ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਕਾਰ ਸਾਨੂੰ ਚਾਹੁੰਦੀ ਹੈ, ਉਸ ਤਰ੍ਹਾਂ ਉਸ ਤਰ੍ਹਾਂ ਅਸੀਂ ਉਹਨਾਂ ਦੀ ਸਕੀਮਾਂ ਲੈ ਕੇ ਆਉਂਦੇ ਨੇ ਔਰ ਸਕੀਮਾਂ ਅਸੀਂ ਤੁਹਾਡੇ ਘਰ ਤੱਕ ਪਹੁੰਚਾਉਂਦੇ ਨੇ ਤਾਂ ਕਿ ਬੈਨੀਫਿਟ ਹੋ ਸਕੇ। ਸਾਡੇ ਪੰਜਾਬ ਦੇ ਵਿੱਚ ਜਿਹੜੀ ਮੈਡਮ ਨੇ ਦੱਸਿਆ ਕਿ ਸਾਡੇ ਕਈ ਇੰਟਰਨੈਸ਼ਨਲ ਬੁਕਿੰਗ ਕਰਦੇ ਨੇ, ਇੰਟਰਨੈਸ਼ਨਲ ਪਾਰਸਲ ਭੇਜਦੇ ਨੇ, ਤੇ ਮੈਂ ਦੱਸਾਂ ਤੁਹਾਨੂੰ ਕਿ ਪੰਜਾਬ ਜਿਹੜਾ ਹੈਗਾ ਨਾ, ਉਹ ਟੌਪ ਕਰਦਾ ਪੂਰੇ ਆਲ ਇੰਡੀਆ 'ਚ ਇੰਟਰਨੈਸ਼ਨਲ ਪਾਰਸਲ ਦੇ ਵਿੱਚ। ਔਰ ਅਸੀਂ ਕਿਉਂਕਿ ਸਾਡੇ ਇੱਧਰ ਦਾ ਜਿਹੜਾ ਏਰੀਆ ਹੈਗਾ, ਉਹ ਸਾਰੇ ਬਾਹਰ ਗਏ ਨੇ ਤਕਰੀਬਨ, ਕੋਈ ਨਾ ਕੋਈ ਤੁਹਾਡੇ ਪਿੰਡ ਦੇ ਹੋਣਾ, 20, 25, 50 ਬੰਦੇ ਘੱਟੋ ਘੱਟ ਵੀ ਬਾਹਰ ਗਏ, ਸੈਟਲ ਨੇ, ਤੇ ਉਹ ਆਦਾਨ ਪ੍ਰਦਾਨ, ਕੋਈ ਬੁੱਕਸ ਭੇਜਦਾ, ਕੋਈ ਕੱਪੜੇ ਭੇਜਦਾ, ਕੋਈ ਸੂਟ ਭੇਜਦਾ, ਕਿਸੇ ਤਰ੍ਹਾਂ ਦੇ ਜੋ ਵੀ ਭੇਜ ਸਕਦਾ, ਉਹ ਅਸੀਂ ਮੁਹੱਈਆ ਕਰਦੇ ਹਾਂ। ਤੇ ਮੈਂ ਤੁਹਾਨੂੰ ਇੱਕ ਜਾਣਕਾਰੀ ਹੋਰ ਦੇਣਾ ਚਾਹੁੰਦਾ ਕਿ ਪਹਿਲੇ ਕੀ ਹੁੰਦਾ ਸੀ ਕਿ ਜਦ ਅਸੀਂ ਇੰਟਰਨੈਸ਼ਨਲ ਪਾਰਸਲ ਭੇਜਦੇ ਸੀ ਤਾਂ ਕਲੀਅਰੈਂਸ ਹੁੰਦੀ ਸੀ ਇੱਥੇ ਜਾ ਕੇ ਦਿੱਲੀ ਦੇ ਵਿੱਚ, ਕਸਟਮ ਕਲੀਅਰੈਂਸ। ਹੁਣ ਇਸ ਵਾਰ ਕੀ ਹੋਇਆ ਕਿ ਲੁਧਿਆਣੇ ਵਿੱਚ ਕਸਟਮ ਵਾਲੇ ਹੀ ਸਾਡੇ ਪੋਸਟ ਆਫਿਸ 'ਚ ਆ ਗਏ ਨੇ ਤੇ ਉੱਥੇ ਹੀ ਕਲੀਅਰ ਹੋ ਜਾਂਦਾ। ਐਸੇ ਤਰ੍ਹਾਂ ਹੀ ਪਰਸੋਂ ਚੌਥੇ ਤੁਹਾਡੇ ਜੀਪੀਓ ਚੰਡੀਗੜ੍ਹ ਦੇ ਵਿੱਚ ਵੀ ਕਸਟਮ ਕਲੀਅਰੈਂਸ ਸਟਾਰਟ ਹੋ ਗਈ ਹੈ। ਉੱਥੇ ਹੁਣ ਜਿੰਨੇ ਵੀ ਇੰਟਰਨੈਸ਼ਨਲ ਪਾਰਸਲ ਹੈ, ਬਜਾਏ ਕਿ ਅਸੀਂ ਦਿੱਲੀ ਲਿਜਾ ਕੇ ਕਸਟਮ ਕਲੀਅਰੈਂਸ ਹੁੰਦੀ ਹੈ, ਉਹਦੀ ਜਗ੍ਹਾ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਹੀ ਸਾਡੇ ਡਾਕ ਨਿਰਯਾਤ ਕੇਂਦਰ ਖੁੱਲ੍ਹ ਗਏ ਨੇ। ਜੇ ਕਿਸੇ ਨੇ ਐਕਸਪੋਰਟ ਕਰਨਾ ਹੈ ਆਪਣਾ ਉਹ ਵੀ ਇੱਥੇ ਨਿਰਯਾਤ ਕਰ ਸਕਦਾ, ਆਯਾਤ ਕਰ ਸਕਦਾ, ਜਿਵੇਂ ਵੀ ਹੈ ਉਹ ਕਲੀਅਰੈਂਸ ਇੱਥੇ ਹੀ ਲੋਕਲ ਤੇ ਹੋ ਜਾਂਦੀ। ਸਾਡੀ ਵੈਬਸਾਈਟ ਹੈ ਇੰਡੀਆ ਪੋਸਟ ਦੀ, ਤੁਸੀਂ ਇੱਥੇ ਦੇਖੋਗੇ 10 ਸਕੀਮਾਂ ਨੇ ਸਾਡੀਆਂ, ਸੈਂਟਰ ਗੌਰਮੈਂਟ ਸਕੀਮਾਂ ਨੇ, ਬਹੁਤ ਹੀ ਵਧੀਆ ਸਕੀਮਾਂ ਨੇ। ਛੋਟੀ ਛੋਟੀ ਬੱਚਤਾਂ ਨੂੰ ਅਸੀਂ ਦੇਖਦੇ ਨੇ। ਤੁਸੀਂ ਦੇਖਿਆ ਹੋਣਾ ਪਿੰਡਾਂ 'ਚ 10-10, 20-20 ਰੁਪਏ ਦੇ ਖਾਤੇ ਵੀ ਖੋਲ੍ਹੇ ਸੀ। ਇਹੀ ਵਿਭਾਗ ਹੈ ਜਿਹੜਾ ਅਸੀਂ ਛੋਟੀ ਛੋਟੀ ਜਗ੍ਹਾ 'ਤੇ ਜਾ ਕੇ ਛੋਟਾ ਛੋਟਾ ਵੀ ਹਰ ਨੂੰ ਸਰਵ ਕਰਦਾ। ਕੋਈ ਵੱਡਾ ਸ਼ਾਹੂਕਾਰ ਹੈ ਜਾਂ ਕੋਈ ਗਰੀਬ ਤਬਕਾ ਹੈ, ਉਹ ਪੋਸਟ ਆਫਿਸ ਨਾਲ ਜੁੜਿਆ ਹੋਇਆ, ਕਨੈਕਟ ਹੋਇਆ ਵਾ। ਚਾਹੇ ਉਹ RD ਦਾ ਖਾਤਾ 100 ਰੁਪਏ ਦਾ ਹੈ, ਚਾਹੇ ਲੱਖਾਂ ਰੁਪਏ ਦੀ ਤੁਸੀਂ TD ਕਰਾ ਸਕਦੇ, MIS ਕਰਾ ਸਕਦੇ, ਮੰਥਲੀ ਇਨਕਮ ਸਕੀਮਾਂ ਨੇ, ਸੀਨੀਅਰ ਸਿਟੀਜ਼ਨ ਸਕੀਮਾਂ ਨੇ, ਹਰ ਤਬਕੇ ਨੂੰ ਸਰਵ ਕਰਨ ਵਾਸਤੇ ਸਾਡੇ ਕੋਲ ਸਕੀਮਾਂ ਨੇ। ਅਸੀਂ ਤੁਹਾਡੇ ਜੀਵਨ ਦੇ ਵਿੱਚ, ਆਪਣੇ ਸਿਟੀਜ਼ਨ ਦੇ ਰੋਜ਼ਮੱਰਾ ਦੇ ਵਿੱਚ ਅਸੀਂ ਆਪਣੀ ਸੇਵਾਵਾਂ ਦੇ ਰਹੇ ਤੁਹਾਨੂੰ ਇਹਨਾਂ 1,65,000 ਪੋਸਟ ਆਫਿਸ ਦੇ ਜ਼ਰੀਏ। ਤੇ ਸਾਡਾ ਇਹ ਕੈਂਪ ਇੱਥੇ ਜਿੱਦਾਂ ਆਧਾਰ ਕੈਂਪ ਵੀ ਲੱਗਿਆ, ਤੁਸੀਂ ਤੁਹਾਡੇ ਦੇਖਿਆ ਹੋਣਾ ਆਧਾਰ ਦੇ ਖਾਤੇ ਵੀ ਚਲਾ ਰਹੇ ਨੇ। ਤੇ ਸਰਕਾਰ ਜੋ ਵੀ ਸਕੀਮਾਂ ਸੈਂਟਰ ਦੀਆਂ ਆਪਣੇ ਸਿਟੀਜ਼ਨ ਨੂੰ ਦੇਣਾ ਚਾਹੁੰਦੀ ਹੈ, ਉਹ ਡਾਕ ਵਿਭਾਗ ਨੂੰ ਹੀ ਮੁੱਖ ਰੱਖਦੀ, ਪ੍ਰਾਇਓਰਟੀ ਕਰਦੀ ਹੈ। ਤੁਸੀਂ ਦੇਖਿਆ ਹੋਣਾ ਹੁਣ ਪਰਸੋਂ ਚੌਥੇ ਪਿਛਲੇ 15-20 ਦਿਨ ਪਹਿਲੇ ਫਾਈਨਾਂਸ ਮਿਨਿਸਟਰ ਨੇ ਵੀ ਉਹਦੇ 'ਚ ਸੰਸਦ 'ਚ ਕਿਹਾ ਹੈ ਕਿ ਅਸੀਂ ਡਾਕ ਵਿਭਾਗ ਨੂੰ ਲੌਜਿਸਟਿਕ ਬਣਾਉਣ ਲੱਗੇ ਹਾਂ, ਲੌਜਿਸਟਿਕ ਦਾ ਕੰਮ ਕਰੇਗੀ ਔਰ ਇੱਥੇ ਉਹਨਾਂ ਦਾ ਸਾਰਾ ਫੋਕਸ ਹੈ। ਤੇ ਤੁਸੀਂ ਅੱਗੇ ਅੱਗੇ ਦੇਖੋਗੇ ਕਿ ਜਿਹੜਾ ਸਾਡਾ GDS ਹੈ ਜਾਂ ਪੋਸਟਮੈਨ ਹੈ, ਡਾਕੀਆ ਹੈਗਾ, ਉਹ ਹੁਣ ਪੋਸਟਮੈਨ ਨਹੀਂ ਹੈ, ਉਹ ਆਪਣੀ ਮਤਲਬ ਸਾਈਕਲ ਤੇ ਨਹੀਂ ਡਾਕ ਵੰਡੇਗਾ, ਉਹਨੂੰ ਨੀਚੇ ਟੂ ਵੀਲਰ ਦਿੱਤਾ ਜਾ ਰਿਹਾ। ਅਸੀਂ ਅਪਗ੍ਰੇਡ ਹੋਈ ਜਾ ਰਹੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬਦਲਦਾ। ਤੁਸੀਂ ਦੇਖਿਆ ਹੋਣਾ ਕਿ ਹੁਣ ਤਾਂ ਸਾਡੇ ਜਿਹੜੇ ਬੈਂਕਿੰਗ ਨਾਲ ਅਸੀਂ, ਤੁਸੀਂ ਅੱਜ ਇੱਥੇ ਖਾਤਾ ਖੋਲ੍ਹਿਆ, ਕੱਲ੍ਹ ਨੂੰ ਤੁਸੀਂ ਟ੍ਰਾਂਸਫਰ ਹੋ ਕੇ ਅਗਰ ਕਿਤੇ ਤਾਮਿਲਨਾਡੂ ਚਲੇ ਜਾਂਦੇ, ਤੁਸੀਂ ਖਾਤਾ ਅਸੈਸ ਕਰ ਸਕਦੇ ਹੋ। ਆਨਲਾਈਨ ਹੋ ਗਿਆ ਹੈਗਾ, ATM ਚੱਲ ਪਏ ਨੇ, ਮੋਬਾਈਲ ਬੈਂਕਿੰਗ ਸਟਾਰਟ ਹੋ ਗਈ ਹੈ, CBS start ਹੋ ਗਿਆ ਹੈ। ਇੱਕ ਹੀ ਖਾਤਾ ਖੁੱਲ੍ਹਦਾ ਪੂਰੇ ਆਲ ਓਵਰ ਇੰਡੀਆ 'ਚ, ਉਹਨੂੰ ਕਦੇ ਕਿਤੇ ਵੀ ਅਸੈਸ ਕੀਤਾ ਜਾ ਸਕਦਾ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬਦਲਦਾ, ਉਸ ਤਰ੍ਹਾਂ ਉਸ ਤਰ੍ਹਾਂ ਡਾਕਖਾਨਾ ਵੀ ਆਪਣੇ ਆਪ ਨੂੰ ਅਪਗ੍ਰੇਡ ਕਰਦਾ ਜਾ ਰਿਹਾ। ਨਵੀਂ ਨਵੀਂ ਸਕੀਮਾਂ ਇੰਟਰੋਡਿਊਸ ਹੋ ਰਹੀਆਂ ਨੇ। ਨਾਰੀ ਸਨਮਾਨ ਇੱਕ ਸਕੀਮ ਚੱਲੀ ਲੜਕੀਆਂ ਵਾਸਤੇ, ਪ੍ਰੋਤਸਾਹਨ ਕਰਨ ਵਾਸਤੇ, ਵੂਮਨ ਇੰਪਾਵਰਮੈਂਟ ਵਾਸਤੇ। ਆਹ ਸੁਕੰਨਿਆ ਸਮਰਿੱਧੀ ਇੰਨੀ ਅੱਛੀ ਸਕੀਮ, ਉਹ ਪੁਰਾਣੀ ਜਿਹੜੀ ਤੁਸੀਂ ਦੇਖਿਆ ਹੋਣਾ 20-25 ਸਾਲ ਪਹਿਲਾਂ ਜਿਹੜੀਆਂ ਬੁੱਢੀਆਂ ਹੁੰਦੀਆਂ ਸੀ, ਜਿੱਦਾਂ ਹੀ ਕੁੜੀ ਪੈਦਾ ਹੁੰਦੀ ਸੀ, ਸਭ ਤੋਂ ਪਹਿਲਾਂ ਉਹਨੂੰ ਫਿਕਰ ਲੱਗ ਜਾਂਦੀ ਸੀ ਵੀ ਮੇਰਾ ਪੁੱਤ ਕੀ ਕਰੂਗਾ। ਉਹ ਉਹਦੇ ਵਾਸਤੇ ਪੈਸੇ ਜੋੜਨ ਲੱਗ ਪੈਂਦੀ ਸੀ ਲੁਕ ਲੁਕ ਕੇ, 2000, 4000 ਦੀ FD ਕਰਾ, TD ਕਰਾ, ਵੀ ਕੁੜੀ ਵੱਡੀ ਹੋਏਗੀ ਤੇ ਭਾਰ ਨਾ ਪਵੇ। ਸਰਕਾਰ ਨੇ ਸੁਕੰਨਿਆ ਸਮਰਿੱਧੀ ਦੇ ਦਿੱਤੀ, ਇੰਨੀ ਅੱਛਾ ਇਹਦੇ 'ਚ ਰਿਟਰਨ ਹੈ। ਤੁਸੀਂ ਦੇਖੋਗੇ ਵੀ ਗੁੜੀਆ ਵੱਡੀ ਹੋਏਗੀ 20 ਕੁ ਸਾਲ ਦੀ ਤੇ ਉਹਨੂੰ ਲੱਖਾਂ ਰੁਪਇਆ ਉਹ ਤੁਸੀਂ ਵਿਆਹ ਤੇ ਉਹਨੂੰ ਯੂਜ਼ ਕਰ ਸਕਦੇ ਹੋ, ਉਹਦੀ ਐਜੂਕੇਸ਼ਨ ਤੇ ਯੂਜ਼ ਕਰ ਸਕਦੇ ਹੋ।
ਤੇ ਇੱਦਾਂ ਦੀ ਸਕੀਮਾਂ ਲੈ ਕੇ ਡਾਕ ਵਿਭਾਗ ਆ ਰਿਹਾ। ਔਰ ਅੱਜ ਦਾ ਜਿਹੜਾ ਸਾਡਾ ਇਹ ਇੱਕ ਤਾਂ ਤੁਹਾਡਾ ਸ਼ੁਕਰਾਨਾ ਕਰਨਾ ਵੀ ਤੁਸੀਂ ਸਾਡੇ ਨਾਲ ਜੁੜੇ, ਬਾਕੀ ਇੱਕ ਇਹ ਵੀ ਕਹਿਣਾ ਕਿ ਤੁਸੀਂ ਹੋਰ ਜੋੜੋ ਆਪਣੇ ਅੜੋਸ ਪੜੋਸ, ਖੱਬੇ ਸੱਜੇ ਜਿੰਨੇ ਵੀ ਤੁਹਾਨੂੰ ਲੱਗਦਾ ਹੈਗਾ, ਉਹਨਾਂ ਨੂੰ ਸਾਡੇ ਨਾਲ ਜੋੜੋ, ਡਾਕ ਵਿਭਾਗ ਨਾਲ ਜੋੜੋ। ਜਿੰਨੀਆਂ ਵੀ ਸੇਵਾਵਾਂ ਇੱਥੇ ਸੈਂਟਰਲ ਗਵਰਨਮੈਂਟ ਦੀ ਹੈ, ਉਹਦਾ ਲਾਭ ਲਓ। ਤੇ ਮੇਰਾ ਇੱਥੋਂ ਚੰਡੀਗੜ੍ਹ ਤੋਂ ਇੱਥੇ ਆ ਕੇ ਵੀ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ, ਮੇਰਾ ਇਹੀ ਸੰਦੇਸ਼ ਹੈ ਤੁਹਾਨੂੰ ਸਾਰਿਆਂ ਨੂੰ ਵੀ ਜਿੱਥੇ ਵੀ ਤੁਸੀਂ ਬੈਠੇ ਹੋ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਆਸ ਪੜੋਸ, ਉੱਪਰ ਨੀਚੇ, ਕਿਤੇ ਪੋਸਟ ਆਫਿਸ ਦੇ, ਕਿਤੇ ਆਫਿਸ ਦੇ ਵਿੱਚ ਜਾਂ ਜਿੱਥੇ ਤੁਸੀਂ ਵਪਾਰ ਕਰਦੇ ਹੋ, ਤੁਸੀਂ ਹਰ ਸਕੀਮ ਸਾਡੇ ਕੋਲ ਅਵੇਲੇਬਲ ਹੈ। ਬਸ ਤੁਹਾਨੂੰ ਲੋੜ ਹੈ ਮੈਡਮ ਨੂੰ ਮਿਲਣ ਦੀ। ਏਜੰਟਸ ਨੇ ਸਾਡੇ, BPMs ਨੇ ਸਾਡੇ, ਸਾਡੇ ਇੰਸਪੈਕਟਰ ਸਾਹਿਬ ਨੇ, ਕਦੀ ਵੀ ਕਾਲ ਕਰਕੇ ਤੁਸੀਂ ਦੇਖ ਸਕਦੇ ਹੋ, ਪੁੱਛ ਸਕਦੇ ਹੋ। ਇੰਡੀਆ ਪੋਸਟ ਦੀ ਵੈਬਸਾਈਟ ਹੈ, ਤੁਸੀਂ ਉਹਨੂੰ ਸਰਚ ਕਰੋ। ਅੱਜ ਕੱਲ੍ਹ ਤੁਹਾਨੂੰ ਮੈਂ ਹੋਰ ਦੱਸ ਦਵਾਂ, ਇੱਕ ਕਲਿੱਕ ਐਂਡ ਬੁੱਕ we start ਹੋ ਗਿਆ ਵੀ ਤੁਸੀਂ ਆਪਣੇ ਘਰ ਬੈਠੇ ਕਲਿੱਕ ਕਰਕੇ ਬੁੱਕ ਕਰ ਸਕਦੇ ਹੋ ਕੋਈ ਵੀ ਆਰਟੀਕਲ, ਤੇ ਉਹ ਤੁਹਾਡੇ ਤੋਂ ਪੋਸਟ ਆਫਿਸ ਵਾਲਾ ਆ ਕੇ ਉਹ ਆਰਟੀਕਲ ਲੈ ਜਾਏਗਾ। ਤੁਹਾਨੂੰ ਪੋਸਟ ਆਫਿਸ ਆਉਣ ਦੀ ਜ਼ਰੂਰਤ ਨਹੀਂ। ਤੁਸੀਂ ਉਹਨੂੰ ਵੈਬਸਾਈਟ ਨੂੰ ਸਰਚ ਕਰੋ, ਤੁਹਾਨੂੰ ਹਰ ਅਪਡੇਟ ਇਨਫੋਰਮੇਸ਼ਨ ਮਿਲ ਜਾਏਗੀ। ਪਤਾ ਨਹੀਂ ਹੈ, ਇੰਨੀ ਮਾਰਕੀਟਿੰਗ ਹੁੰਦੀ ਨਹੀਂ ਹੈ, ਪਰ ਜਦ ਤੁਸੀਂ ਇਹਦੇ ਵਿੱਚ ਨਾਲ ਜੁੜੋਗੇ ਤਾਂ ਜਿੱਦਾਂ ਦੇਸੀ ਘੀ ਦਾ ਅਸਰ ਹੁੰਦਾ ਨਾ, ਐਦਾਂ ਹੀ ਤੁਹਾਨੂੰ ਅਸਰ ਹੋਏਗਾ ਤੁਹਾਡੇ ਲਾਈਫ ਦੇ ਵਿੱਚ, ਤੁਸੀਂ ਗਰੋ ਕਰੋਗੇ, ਹੋਰ ਡਿਵੈਲਪ ਹੋਵੋਗੇ। ਬਸ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਆਇਆਂ ਨੂੰ ਧੰਨਵਾਦ ਕਰਦਾ ਤੇ ਮੈਂ ਉਮੀਦ ਕਰਦਾ।